ਅਖਬਾਰ ਵਿੱਚ ਉਸ ਕਾਰ ਦੀ ਫੋਟੋ ਛਪਦੀ ਹੈ ਜਿਹੜੀ ਕਾਰ ਦੁਰਘਟਨਾਗ੍ਰਸਤ ਹੋ ਜਾਂਦੀ ਹੈ ਕਿ ਇਸ ਵਿੱਚ ਇੰਨੇ ਬੰਦੇ ਸੀ, ਉਹ ਮਰ ਗਏ। ਪਰ ਰੋਜ਼ਾਨਾ ਲੱਖਾਂ ਹੀ ਕਾਰਾਂ ਘਰੋਂ ਨਿਕਲਦੀਆਂ ਨੇ, ਸਫ਼ਰ ਕਰਦੀਆਂ ਨੇ ਤੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੀਆਂ ਨੇ, ਪਰ ਉਹਨਾਂ ਦਾ ਜ਼ਿਕਰ ਕਦੇ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਹਜ਼ਾਰਾਂ ਹੀ ਜਹਾਜ਼ ਚੱਲਦੇ ਨੇ, ਪਰ ਖਬਰ ਉਸ ਦੀ ਆਉਂਦੀ ਹੈ ਜਿਹੜਾ ਜਹਾਜ਼ ਗਾਇਬ ਹੋ ਜਾਂਦਾ ਹੈ, ਦੁਰਘਟਨਾਗ੍ਰਸਤ ਹੋ ਜਾਂਦਾ ਹੈ। ਇੱਕ ਸ਼ਿਪ ਜਿਹੜਾ ਟਾਈਟੈਨਿਕ, ਉਹ ਗਾਇਬ ਹੋ ਗਿਆ, ਸਮੁੰਦਰ ਵਿੱਚ ਡੁੱਬ ਗਿਆ ਤੇ ਉਸ 'ਤੇ ਡਾਕੂਮੈਂਟਰੀ ਬਣਦੀਆਂ ਨੇ। ਪਰ ਰੋਜ਼ਾਨਾ ਹੀ ਹਜ਼ਾਰਾਂ ਸ਼ਿਪ ਸਮੁੰਦਰ ਵਿੱਚ ਜਾਂਦੇ ਨੇ ਤੇ ਆਪਣੀ ਮੰਜ਼ਿਲ ਤੇ ਸਾਰਾ ਸਮਾਨ ਪਹੁੰਚਾਉਂਦੇ ਨੇ। ਪਰ ਇਹਨਾਂ ਕਾਰਾਂ ਦਾ, ਜਹਾਜ਼ਾਂ ਦਾ, ਸ਼ਿਪਾਂ ਦਾ ਜੋ ਆਪਣੀ ਮੰਜ਼ਿਲ ਤੇ ਸਹੀ ਸਲਾਮਤ ਪਹੁੰਚ ਗਈਆਂ, ਉਹਨਾਂ ਦਾ ਜ਼ਿਕਰ ਕਦੇ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਸਫਲਤਾ ਹਜ਼ਾਰਾਂ ਦੀ ਗਿਣਤੀ, ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਹੈ, ਪਰ ਦੁਰਘਟਨਾ ਕਿਤੇ ਕਿਤੇ ਹੁੰਦੀ ਹੈ। ਇਸ ਕਰਕੇ ਅਸਫਲ ਕੌਣ ਹੈ? ਅਸਫਲ ਉਹ ਹੈ ਜਿਹੜਾ ਦੁਰਘਟਨਾ ਦੇ ਡਰ ਤੋਂ ਅਜੇ ਤੱਕ ਘਰੋਂ ਹੀ ਨਹੀਂ ਨਿਕਲਿਆ। ਇਸ ਕਰਕੇ ਜ਼ਿੰਦਗੀ ਵਿੱਚ ਕੁਝ ਨਾ ਕੁਝ ਜ਼ਰੂਰ ਕਰੋ। ਇੱਕ ਦੁਰਘਟਨਾ ਦੇ ਡਰ ਤੋਂ ਅਸੀਂ ਘਰ ਵਿੱਚ ਨਹੀਂ ਬਹਿ ਸਕਦੇ।